ਫਿਰਦੀ ਜਵਾਨੀ ਦੀਆਂ ਮੌਜਾਂ ਮਾਰਦੀ, ਮੈਂ ਗਾਲੀ ਜਾਵਾਂ ਜਵਾਨੀ ਦਿਹਾੜੀਆਂ ਹੀ ਕਰਦਾ ਜੀ। ਉਹ ਪੀਯੂ ਦੇ ਆ ਵਿੱਚ ਪੜ੍ਹਦੀ, ਮੈਂ ਫਿਰਾਂ ਨੌਕਰੀ ਦੇ ਫਾਰਮ ਭਰਦਾ ਆ। ਉਹ ਫਿਰਦੀ ਜਵਾਨੀ ਦੀਆਂ ਮੌਜਾਂ ਮਾਰਦੀ, ਮੈਂ ਗਾਲੀ ਜਾਵਾਂ ਜਵਾਨੀ ਦਿਹਾੜੀਆਂ ਹੀ ਕਰਦਾ। ਉਹ ਪੀਵੇ ਚਾਹ ਸਟੂਸੀ ਦੀ, ਮੈਂ ਪੀਵਾਂ ਚਾਹ ਉੱਥੋਂ ਜਿੱਥੇ ਵਾ ਕੰਮ ਕਰਦਾ ਜੀ। ਉਹਦੇ ਹੱਥ ਵਿੱਚ ਆਈਫੋਨ ਚੱਲਦਾ, ਮੈਂ ਚਲਾਵਾਂ ਉਹ ਜਿਹੜਾ ਨੋਕੀਆ ਦਾ ਸੀ ਦਸ ਸਾਲ ਪਹਿਲਾਂ ਚੱਲਦਾ ਜੀ। ਉਹਦੇ ਡੈਡ ਦਾ ਬਿਜ਼ਨਸ ਚੱਲਦਾ, ਮੇਰਾ ਬਾਪੂ ਆਪ ਹੀ ਹਵਾਈ ਜਹਾਜ਼ ਕਰਦਾ। ਮੈਂ ਗੱਲ ਤਾਂ ਨਹੀਂ ਕਰਦਾ, ਕਿਉਂਕਿ ਕੰਮ ਨਾ ਕਰਾਂ ਤੇ ਸਾਡੇ ਘਰੇ ਤਵਾ ਨਹੀਂ ਉਹ ਪੱਕਦਾ ਜੀ। ਉਹ ਫਿਰਦੀ ਜਵਾਨੀ ਦੀਆਂ ਮੌਜਾਂ ਮਾਰਦੀ, ਮੈਂ ਗਾਲੀ ਜਾਵਾਂ ਜਵਾਨੀ ਦੀ ਆੜੀਆਂ ਹੀ ਕਰਦਾ।